ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਅੱਗੇ ਅਰਦਾਸ ਹੈ, ਬੇਨਤੀ ਹੈ ਜੋ ਜਿਹੜੀ ਇਹ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵੀਰ ਭਾਈ, ਬਜ਼ੁਰਗ, ਬੱਚੇ ਇਸ ਵੀਡੀਓ ਨੂੰ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾਂ 'ਚ ਰੱਖੀ, ਸਭ ਦੀਆਂ ਜਿਹੜੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਉਹ ਪੂਰੀਆਂ ਕਰ ਦਿਓ ਜੀ। ਮੰਡਲੇ ਖੇਤਾਂ ਦੇ ਵਿੱਚ ਪਹੁੰਚੇ ਹੋਏ ਆ ਜੀ। ਅੱਜ ਇੱਥੇ ਇੱਕ ਟਿਲ ਟੈਂਕ ਤੇਲਾ, ਇਹਦੀਆਂ ਦੋ ਦਵਾਈਆਂ ਦੀ ਸਪਰੇਅ ਕਰਨੀ ਹੈ ਬੰਦਿਆਂ ਤੇ ਨਾਲ ਦੀ ਨਾਲ ਅਸੀਂ ਉਹ ਖੇਤ ਵਹਾਈ ਕਰਨੀ ਆ। ਦੋ ਦਿਨ ਹੋ ਗਏ ਸੀ ਉਹਨੂੰ ਵਾਹੇ ਨੂੰ। ਮੈਂ ਵਿੱਚੇ ਵਿੱਚ ਹਜੂਰ ਸਾਹਿਬ ਵੀ ਜਾਇਆ ਸੀਗਾ ਤੇ ਹਜੂਰ ਸਾਹਿਬ ਕਿਹਾ ਹੋ ਗਿਆ, ਮ- ਮਤਲਬ ਸੱਚਖੰਡ ਹਰਮੰਦਰ ਸਾਹਿਬ। ਮੇਰੇ ਦੋ ਦਿਨ ਲੱਗ ਗਏ ਉੱਧਰ ਤੇ ਵਾਪਸ ਆ ਗਏ ਤੇ ਆਉਂਦੀ ਸਾਰੇ ਹੁਣ ਆਹ ਸਪਰੇਅ ਦਾ ਕੰਮ ਤੇ ਨਾਲੇ ਆਪਣਾ ਉਹਦੀ ਵਾਹ ਵਹਾਈ ਤੇ ਹੋਰ ਦੇਖਦੇ ਹਾਂ ਜੋ ਕੁਝ ਵੀ ਇੱਥੇ ਛੋਟੇ ਮੋਟੇ ਜਿਹੇ ਕੰਮ ਹੋਏ ਉਹਨਾਂ ਨੂੰ ਨਿਬੇੜਨੇ ਦੀ ਕੋਸ਼ਿਸ਼ ਕਰਾਂਗੇ। ਦਵਾਈਆਂ ਕਿਹੜੀਆਂ ਕਿਹੜੀਆਂ ਲੈ ਕੇ ਆਉਂਦੀਆਂ ਉਹ ਤੁਹਾਨੂੰ ਦਿਖਾ ਦਿੰਦੇ ਆਪਾਂ। ਮਿਲੋ ਜੀ ਵਿੱਕੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ
ਦੇਖਣਾ ਲਾਲ ਜੀ ਕਮੀਜ਼ ਪਾਈ ਵੀ ਨਾ ਤੇਰੀ, ਐਂ ਲੱਗਦਾ ਧੁੱਪ ਬਹੁਤ ਚਮਕਦੀ ਹੈ। ਇਹ ਕਿਸਾਨ, ਅੱਛਾ ਚਲ ਠੀਕ ਹੈ। N F L, N F L.
ਇਹ ਕਿਸਾਨ ਥੈਮਾ ਥੈਮ ਥ- ਥੈਮਸ ਪਲੱਸ।
ਹੂੰ, ਇਹ ਵੀ ਹੈ ਐਨ ਐਫ ਐਲ ਵਾਲਿਆਂ ਦੀ ਹੋਈ ਆ। ਇਹ ਉਹਦੀ ਹੋਣੀ ਹੈ ਤੇਲੇ ਦੀ ਹੈ ਨਾ।
ਹੂੰ, ਇਹ ਦਾਣਾ ਨਿਖਾਰ ਹੁੰਦੀ ਆ।
ਹੂੰ, ਆਹ ਦਾਣਾ ਨਿਖਾਰਨ ਦਾ ਹੋ ਗਿਆ, ਟਿਲਟ ਹੋ ਗਈ। ਪ੍ਰੋਪੀਕੋਨਾ ਇਹ ਨਹੀਂ ਹੋਰ ਆ ਕੋਈ, ਇਹ ਪ੍ਰੋਪੀਕੋਨਾ ਜੋ ਨਹੀਂ ਲਿਖਿਆ ਇਹ ਤੂੰ। ਟਿਊਬੋ ਟਿਊਬੋਕੋਨਾ ਜੋਲ ਹੈ।
ਮੈਨੂੰ ਰਾਜੂ ਬਾਈ ਨੇ ਭੇਜੀ ਦੀ ਇੱਕ।
ਚੱਲ ਇੱਕੋ ਗੱਲ ਹੈ, ਹੈ ਤਾਂ ਉਹਦੇ ਉਹਦੇ ਨਾਲ ਦਾ ਹੀ ਆ ਸਾਲਟ ਤਾਂ।
ਹੂੰ ਹੂੰ, ਸਾਲਟ ਸੇਮ ਹੋਣਾ ਮੇਰੇ ਕੋਲ ਆ ਹੈ ਨਹੀਂ ਉਹਦੇ ਮੈਂ ਰੀਤ ਨੂੰ ਸਕੂਲ ਭੇਜਣਾ ਦਾ।
ਪਹਿਲਾਂ ਕਿਆ ਕਰਨਾ ਹੁਣ, ਫਾਲਿਆਂ ਗਲੇ ਵਾਹ ਦਿੰਦੇ ਹਨਾ।
ਉਹ ਹੈਗਾ ਇੱਕ ਪਾੜੋ ਫਾਲਾ ਨਹੀਂ ਪਾ ਕੇ ਫਿਰ ਰੋਟਾਵੇਟਰ ਘੁਮਾ ਦਿੰਦੇ।
ਜੇ ਗਿੱਲ ਜੀ ਨਿਕਲ ਆਈ ਵਿੱਚ ਤੇ ਫਿਰ ਥੋੜ੍ਹੇ ਦੁਬਾਰਾ ਰੂਟਾਵੀਟਰ ਘੁੰਮਣਾ ਉੱਪਰ, ਰੂਟਾਵੀਟਰ ਨਾਲ ਸੁੱਕੇ ਵਿੱਚ ਘੁੰਮਣਾ ਫਿਰ।
ਹੂੰ
ਚੱਲ ਦੇਖ ਲੈਂਦੇ, ਪਹਿਲਾਂ ਫਾਲਿਆਂ ਗਲੇ ਕਰ ਲੈਂਦੇ ਆ ਇੱਕ ਵਾਰ।
ਹੂੰ
ਪਾਪਾ ਜੀ ਕਿੱਧਰ ਆ?
ਪਤਾ ਨੀ ਕਿੱਧਰ ਹੋਣੇ ਉਹ, ਮੈਨੂੰ ਲੱਗਦਾ ਉੱਥੇ ਹੋਣੇ।
ਸਾਈਕਲ ਉਹ ਖੜਾ ਸਾਈਕਲ।
ਸਾਈਕਲ ਤਾਂ ਖੜਾ ਉਰੇ।
ਹੂੰ, ਉੱਧਰ ਹੀ ਹੋਣਾ ਨਾ।
ਤੇ ਗੁੱਜਰ ਲੱਗੇ ਪਏ ਜਿਹੜਾ ਲੱਦਣਾ।
ਅੱਛਾ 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 ਅੱਛਾ, ਚੱਲ ਤੂੰ ਲਿਆ ਟਰੈਕਟਰ ਫਿਰ, ਚੱਲ ਠੀਕ ਆ, ਮੈਂ ਜਾਂਦਾ ਉੱਧਰ ਨੂੰ, ਦੇਖ ਲੈਂਦਾ ਕਣਕ ਕਿਆ ਕਰਦੇ ਆ ਉਹ, ਕਿਆ ਹਿਸਾਬ ਕਿਤਾਬ ਆ ਉਹਨਾਂ ਦਾ।
ਮੈਂ ਟਰੈਕਟਰ ਲੈ ਕੇ ਆ।
ਤੇ ਇਹ ਤਾਂ ਇੱਥੇ ਹੀ ਰੱਖਦੇ ਪਈਏ, ਉਰੀ ਆਉਣਾ। ਕਿੱਧਰ ਪਈਏ, ਕਿੱਥੇ ਆ? ਮੈਂ ਕਹਿੰਦਾ ਹੁਣ ਇੱਥੇ ਤੇ ਹਲ ਖੜੇ ਕਿੱਥੇ ਨੇ?
ਬਿੰਦਰ ਦੇ ਪੰਪ ਲੱਗਿਆ ਲਗਾਉਣਾ
ਅੱਛਾ ਬਿੰਦਰ ਦੇ ਲੱਗੇ ਵੀ ਲਾਉਣ ਤੋਂ, ਠੀਕ ਆ ਠੀਕ ਆ ਠੀਕ ਆ, ਓਕੇ। ਉਹਦੇ ਵੀ ਲੱਗੀ ਵੀ ਸਪਰੇਅ ਹੁਣ ਬਿੰਦਰ ਦੇ ਵੀ ਨਾਲੇ। ਲੱਸੀ ਜੀ ਪੀਣ ਕਰਕੇ ਗਲੇ ਦੇ ਵਿੱਚ ਥੋੜ੍ਹੀ ਜਿਹੀ ਕ ਉਹ ਹੋ ਗਈ, ਖਰਾਸ਼ ਜੀ ਮਹਿਸੂਸ ਹੁੰਦੀ ਆ। ਅੱਛਾ ਆਹ ਨਿਸ਼ਾਨੀ ਲਾਤੀ ਜੀ ਉਹਦੀ ਸਿੱਧੀ ਸੇਧ ਵਾਲੀ। ਇੱਥੇ ਇੱਧਰ ਇੱਧਰ ਵੱਢਣਗੇ ਜੀ ਇਹ ਰੇੜਾ। ਪਾਪਾ ਜੀ ਕਿੱਥੇ ਉੱਥੇ ਫਿਰਦੇ ਆ? ਉਹ ਤਾਂ ਬੰਦੇ ਉਹੀ ਹੋਏ।
ਆਪ ਹੀ ਦੇ ਦੇ ਦਿੱਤਾ ਸੀਗਾ ਜੀ, ਫਿਰ ਆਹ ਉੱਪਰ ਵਾਲਾ ਬਚਾ ਲਿਆ ਅਸੀਂ। ਹੁਣ ਇੱਧਰਲੇ ਪਾਸੇ ਨਿਸ਼ਾਨੀਆਂ ਲਾਤੀਆਂ ਜੀ ਅਸੀਂ। ਕਣਕ ਤਾਂ ਸਾਰੀ ਠੀਕ ਹੈ ਖੜੀ ਹੈ ਬਾਬੇ ਨਾਨਕ ਦੀ ਕਿਰਪਾ ਦੇ ਨਾਲ, ਜੇ ਤੁਹਾਨੂੰ ਦਿਖਾਈਏ। ਪਰ ਹੁਣ ਜੇ ਗੰਨਾ ਬੀਜਣਾ ਹੈ ਫਿਰ ਤਾਂ ਕਰਨਾ ਹੀ ਪੈਣਾ ਕੁਛ ਨਾ ਕੁਛ। ਉੱਪਰ ਆਸਮਾਨ ਦੇਖੋ ਕਿੰਨਾ ਸੋਹਣਾ ਨੀਲਾ ਜਿਹਾ, ਥੱਲੇ ਆਹ ਇਹ ਵੀ ਇੱਕ ਵਿਊ ਨੇ, ਇਹਦੀ ਵੀ ਇੱਕ ਸਾਈਟ ਹੈ। ਜੇ ਇੱਕ ਨਾ ਦੇ ਕਹਿੰਦੇ ਵਿਊ ਬਣਾ ਬਣਾ ਕੇ ਤੁਸੀਂ ਪਾਓ ਤਾਂ ਉੱਥੇ ਤੇ ਵੀ ਇਨਕਮ ਆ ਸਕਦੀ ਹੈ। ਚਲੋ ਹੁਣ ਟਰੈਕਟਰ ਬਾਰੇ ਦੇਖਦੇ, ਮੈਂ ਹੀ ਕੱਢਦਾ ਟਰੈਕਟਰ। ਮੇਰੇ ਲੱਕ ਦੇ ਸਾਨ ਸਾਨ ਹੈ ਜੀ, ਜੇ ਤੁਹਾਨੂੰ ਦਿਖਾਵਾਂ ਨਾ, ਕਣਕ ਖੜੀ ਹੈ ਦੇਖੋ ਉਰੇ ਆ, ਮੇਰੇ ਢਿੱਡ ਦੇ ਬਰਾਬਰ ਹੀ ਹੋ ਗਈ ਲੱਕ ਦੇ ਸਾਨ ਦੇ ਕੋਲ ਨੂੰ। ਇੱਕ ਨੰਬਰ ਕਣਕ ਦਾ ਕਰਦਾ ਨਹੀਂ ਤਾਂ ਹੈਗਾ। ਚਲੋ ਹੁਣ ਦੇਖੋ ਤਾਂ ਬੱਲ ਦਾ ਕਿੱਕਣਾ ਖੜੀ ਆ, ਕਹਿੰਦੀ ਹੈ ਇੱਕ ਵਾਰ ਵੀ ਹਾਂ, ਪਰ ਇਹਨਾਂ ਨੇ ਬ- ਪਹਿਲਾਂ ਪੈਸਾ ਵਸੂਲ ਹੋ ਜਾਣਾ ਜੀ ਇਹਨਾਂ ਦਾ ਆਪਣਾ, ਅਮ, ਕਿਆ ਕਹਿੰਦੇ ਆ, ਅ, ਗੁੱਜਰਾਂ ਦਾ। ਇਹਨਾਂ ਕੋਲ ਨਿਰਾ ਹੀ ਦੁੱਧ ਜਾ ਰਿਹਾ ਹੁਣ। ਹਾਂ ਚਲੋ ਜੋ ਮਾਲਕ ਨੂੰ ਮਨਜ਼ੂਰ ਹੈ ਜੀ।
ਫੜ ਦੇ ਫੋਨ, ਗਿਰ ਜਾਣਾ ਨਹੀਂ ਜੇ।
ਕਿਆ ਹੋਇਆ?
ਜੇਬ ਨੂੰ ਜਿੱਪ ਨਹੀਂ ਹੈਗੀ, ਮੈਂ ਗਿਰਨਾ ਯਾਰ।
ਅੱਛਾ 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 ਅੱਛਾ, ਚੱਲ ਚੱਲ ਚੱਲ। ਕਹਿੰਦਾ ਜੇਬ ਨੂੰ ਜਿੱਪ ਨਹੀਂ ਹੈਗੀ ਵੀ ਗਿਰ ਸਕਦਾ, ਪੱਕੀ ਗੱਲ ਆ। ਇਹ ਬਹੁਤ ਪੰਗਾ ਫੋਨ ਦਾ। ਜਿਉਂ ਜਿਉਂ ਅਸੀਂ ਮਹਿੰਗੇ ਫੋਨ ਲਈ ਜਾਂਦੇ, ਇਹਦੀ ਤਾਂ ਮੈਨੂੰ ਇੰਨੀ ਟੈਨਸ਼ਨ ਰਹਿੰਦੀ ਹੈ ਨਾ ਲੱਖ ਰੁਪਏ ਵਾਲੇ ਫੋਨ ਦੀ, ਉਹ ਮੁੱਲ ਦੀ ਟੈਨਸ਼ਨ ਲੱਤੀ ਬਗੈਰ ਮਤਲਬ ਦੇ। ਕਹਿੰਦੇ ਜਿਹਨੂੰ ਬਾਹਰ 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 ਇੱਧਰ ਰੱਖੀ ਥੋੜਾ ਜਿਹਾ, ਬਾਹ ਹੋ ਜਾਣੀ ਹੈ, ਖਾਸਾ ਬਾਹਰ ਚੱਲਦਾ ਇਹ। ਉਦੋਂ ਦੇ ਬਾਅਦ ਇਹਨੇ ਬਹਾਈ ਵੀ ਨਹੀਂ ਕਰੀ ਵਿੱਕੀ ਨੇ। ਹਾਂ ਥੋੜਾ ਜਿਹਾ ਖੁੱਲਦਾ ਇਹ ਡੰਡਾ, ਥੋੜਾ ਜਿਹਾ ਮੁਰਨ ਦਾ ਪਿਆ ਵਾ, ਜਿਹਦੇ ਕਰਕੇ ਲੋਡ ਲੈਂਦਾ ਟਰੈਕਟਰ। ਮੈਂ ਡੰਡਾ ਹੀ ਖੋਲਦਾ ਜਾ ਕੇ। ਇਹ ਹੁਣ ਉੱਪਰ ਬੈਠੇ ਬੰਦੇ ਨੂੰ ਨਹੀਂ ਕਈ ਵਾਰ ਜੱਜਮੈਂਟ ਹੁੰਦੀ, ਬੜੀ ਚੀਜ਼ ਹੈ ਉਹ, ਉਹਨੇ ਆਪਣੇ ਫਲੋ ਨਾਲ ਚੱਲੀ ਜਾਣਾ ਰੇਸ ਨਾਲ, ਪਰ ਇਹ ਪਿੱਛੇ ਬੰਦਾ ਦੇਖ ਸਕਦਾ। ਮੰਨ ਲਾ ਤਾਂ ਉਦੋਂ ਮੈਂ ਵੀ ਇੱਕਣੀ ਬਾਈ ਗਿਆ ਹੁਣ। ਰੁਕ ਜਾ, ਥੋੜਾ ਡੰਡਾ ਖੋਲ ਹੋਣਾ, ਥੋੜਾ ਡੰਡਾ ਖੋਲ ਹੋਣਾ ਏ। ਹਾਂ ਥੋੜੇ ਛੱਡ, ਹਾਂ ਦੇਖ ਕੇ, ਹੂੰ ਹਾਂ ਚੱਲ।
ਲੈ ਲੈ, ਐਨੇ ਜੇ ਟਰੈਕਟਰ ਫ੍ਰੀ ਹੋ ਗਿਆ। ਲੋ ਜੀ, ਬਾਹ ਹੋ ਗਿਆ। ਜਾਤੇ ਵਿੱਕੀ ਉਹ ਖੋਲਿਆ ਆਪਣਾ ਡੰਡਾ ਜਾਂ ਜਾਤੇ ਟਰੈਕਟਰ ਨੇ ਲੋਡ ਨਹੀਂ ਕੱਟ ਲੱਤਾ।
ਹਾਂ, ਪਹਿਲਾਂ ਮੂਹਰਲੇ ਫਾਲੇ ਵੱਧ ਲੱਗਦੇ ਤੇ।
ਹਾਂ, ਫਿਰ ਉਹ ਦੇਖਣੇ ਤਾਂ। ਮਿਲੋ ਜੀ ਬਿੰਦਰ ਨੂੰ।
ਸਤਿ ਸ੍ਰੀ ਅਕਾਲ ਜੀ।
ਅੱਜ ਬਿੰਦਰ, ਅੱਛਾ ਬਿੰਦਰ ਤੇਰੀ ਸਪਰੇਅ ਚੱਲਦੀ ਹੈ
ਮੈਂ ਕਿਹਾ ਵੀ ਤੁਸੀਂ ਹਾਂ, ਤੁਸੀਂ ਮੇਰੀ ਬੀਜੀ ਵੀ ਕਣਕ ਵੱਢਤੀ।
ਯਾਰ। ਹਾਂ ਯਾਰ, ਕਈ ਇੱਕ ਗੱਲ ਹੈਗੀ ਬਈ, ਇਹ ਬਈ ਵਿੱਕੀ ਗੱਲ ਮੰਨਦਾ ਇਹਦੀ। ਇਹ ਇੱਕ ਚੀਜ਼ ਇਹ ਪੁਆਇੰਟ ਹੈਗਾ ਵੀ ਇਹਦੀ ਬੀਜੀ ਹੋਈ ਕਣਕ ਦਾ ਕਿਸੇ ਨਾ ਕਿਸੇ ਟਾਈਮ ਵੱਢ ਤਾਂ ਹੋਣੀ ਹੋਤੀ, ਪਰ ਕਿ ਕੱਚੀ ਵੱਢ ਲਈ ਤੁਸੀਂ।
ਕਾਹਲੀ ਕਰਕੇ ਥੋੜੀ ਜਿਹੀ।
ਇਹ ਤਾਂ ਇਹ ਚਾਹੁੰਦਾ ਵੱਡੇ ਨਾ ਹੁੰਦੀ ਹੈਂ, ਮਤਲਬ ਇਹ ਚਾਹੁੰਦਾ ਤੂੰ ਵੀ ਵੱਡੇ ਨਾ ਹੁੰਦੀ।
ਹਾਂ,
ਨਾ ਨਾ, ਵੱਢਣੀ ਤਾਂ ਹੈਗੀ, ਟਾਈਮ ਕਾ ਵੱਢਣੀ ਸੀ।
ਹਾਂ, ਅੱਛਾ ਟਾਈਮ ਵੱਢਣੀ ਸੀ। ਅੱਛਾ ਕਣਕ ਸਾਰੀ ਵਧੀਆ ਹੋਈ ਵੀ ਬਿੰਦਰ, ਮਾੜੀ ਤਾਂ ਨਹੀਂ ਤੀ ਕਣਕ?
ਨਾ ਨਾ, ਕਣਕ ਵਧੀਆ ਦੀ।
ਕਣਕ ਇੱਕ ਨੰਬਰ ਆ।
ਹਾਂ ਚੱਲ ਹੁਣ ਹਾਂ ਮਹਾ ਚੱਲ ਦੋ ਸਾਲ ਦੀ ਗੱਲ ਹੋ ਗਈ ਤੀ ਕਹਾਂ ਆਪਣੀ ਉਹਨਾਂ ਨਾਲ, ਮਹਾ ਚੱਲ ਗੰਨਾ ਹੀ ਧੱਕ ਦਿੰਦੇ ਆ। ਵੀਹ ਹਜ਼ਾਰ ਦਾ ਕਿੱਲਾ ਵਿਕ ਗਿਆ ਦਾ ਆਪਣਾ ਇਹ।
ਉਹਨਾਂ ਦਾ ਖਰਚਾ
ਮੰਨ ਲਾ ਵੀ ਜੇ ਵੀਹ ਕੁਇੰਟਲ ਦੀ ਵੀ ਨਿਕਲਦੀ ਉਰੇ ਤੇ,
ਹਾਂ ਹਾਂ ਹਾਂ, ਉੱਥੇ ਹੀ ਕੰਮ ਆ ਜਾਂਦਾ ਵੀ ਉਹ ਖਰਚੇ ਪਾ ਕੇ ਉੱਥੇ ਕੰਮ ਆ ਜਾਂਦਾ।
ਹਾਂ ਉਹ ਗੱਲ ਆਉਣੀ ਸੀ।
ਨਾ ਨਾ, ਵਧੀਆ, ਨਾਲੇ ਗੰਨਾ ਬੀਜ ਜੂ,
ਗੰਨਾ ਹੁਣ ਗੰਨੇ ਨਾਲੇ ਆਹੀ ਸਾਲ 'ਚ ਵੱਢ ਹੋ ਜਾਣਾ ਛਾਂ।
ਨਾਲੇ ਹੋਰ ਫਾਇਦਾ ਹੋਇਆ ਨਾ, ਐਤਕੀ ਕਹਿੰਦਾ ਗੰਨਾ ਬੀਜ ਹੋ ਗਿਆ, ਉਰੇ ਗਾਹ ਨੂੰ ਹੋਰ ਵਧਾਉਣਾ ਪੈ ਗਿਆ, ਇਹਦੇ ਕੋਲ ਤੇ ਘਾਟ ਆਪਣਾ ਬੀਜ ਲੈ।
ਹੂੰ ਹਾਂ ਜਦੇ ਹਾਲੇ ਵੀ ਮੇਰਾ ਮੂਡ ਦੇਖਣਾ ਹੈ, ਜੇ ਤੇਰੀ ਨਿਗਾਹ ਦੇ ਵਿੱਚ ਹੋਈ ਗੱਲਬਾਤ ਕਿਤੇ ਤਾਂ ਦੱਸੀ। ਜਿਹੜਾ ਆਹ ਮਤਲਬ ਇਹ ਹੁਣ ਤਾਂ ਕਿੱਲਾ ਕੁ ਹੋ ਗਿਆ ਸਮਝ ਲੈ, ਇਹ ਆਹ ਕਿੱਲਾ ਵੀ ਗੈਲ ਜਿਹੜਾ ਖੜਾ ਏ, ਇਹ ਵੀ ਮੈਂ ਬੀਜਣ ਨੂੰ ਫਿਰਦਾ, ਜੇ ਕਿਤੇ ਬੀਜ ਮਿਲ ਜਵੇ ਨਾ ਜਦ ਮੌਕੇ ਪਰ ਮੈਨੂੰ ਮਿਲ।
ਠੀਕ ਹੈ, ਅੱਛਾ, ਤੇ ਆਪਣਾ ਹੀ ਰੱਖ ਲੈ ਫਿਰ।
ਆਪਣਾ ਕਿਹੜਾ ਹੈ ਚੂਹੇ ਨੇ ਖਾ ਲੈਣਾ, ਖੜਾ ਹੋਇਆ ਪੰਗਾ ਤਾਂ ਹੈ।
ਯਾਰ ਗਿਰਿਆ ਵਾ ਚੂਹੇ ਨੇ ਖਾ ਲੈਣਾ, ਉਹ ਤਾਂ ਸਾਲਾ ਜਮਾਂ ਹੀ ਪੰਗਾ ਤਾਂ ਇਹ ਨਹੀਂ ਤਾਂ ਮੈਂ ਰੱਖਿਆ ਬਾਈ ਤਾਂ ਜੇ ਖੜਾ ਹੁੰਦਾ ਫੇਰ ਫਿਰ ਵਾਹ ਕੋਈ ਨਹੀਂ, ਕੋਈ ਵੀ ਸ਼ਾਇਦ ਇੱਕ ਕਿੱਲਾ ਹੋਰ ਵੀ ਚੱਕ ਦਿੰਦਾ ਤਲੜੇ ਬੱਤੇ ਵਾਲਾ, ਕੋਈ ਉਹਦਾ ਰੌਲਾ ਹੈ
ਹੂੰ
ਪੰਗਾ ਤਾਂ
ਹੀ ਨਹੀਂ ਤਾਂ ਫਿਰ
ਹੂੰ ਬੀਜ ਦਾ
ਬੀਜ ਦੇ ਹੀ ਚੱਕਰ ਪੈਂਦਾ ਮੂਹਰੇ ਦਾ।
ਬੀਜ ਦਾ ਚੱਕਰ ਪੈਂਦਾ ਤੇ ਉਹ ਫਿਰ ਸਰਵੇ ਦਾ ਗੱਲ ਕਰਕੇ ਦੇਖਣੀ ਪੈਣੀ ਆਪਾਂ ਨੂੰ ਹਨਾ।
ਪਿਆ ਵੀ ਮਹੀਨਾ ਹਲੇ,
ਹਾਂ,
ਮਹੀਨਾ ਪਿਆ,
ਮਹੀਨਾ ਹੀ ਪਿਆ ਪੂਰਾ।
ਮੈਂ ਕਹਿੰਦਾ ਤਾਂ ਵੀ ਜੇ ਸਲੀਆਂ ਟਰੇਆਂ 'ਚ ਲਿਆ
ਪੂਰਾ ਮਹੀਨਾ ਪਿਆ। ਨਹੀਂ ਮਿੱਲ ਦੀ ਡੇਟ ਕਿੰਨੀ ਕੁ ਆਈ ਹੈ ਹੁਣ?
ਮਿੱਲ ਦੀ ਰੇਟ ਦਾ ਕੋਈ ਚੱਕਰ ਨਹੀਂ, ਜਿਹਦਾ ਚੱਲਦਾ ਮਿੱਲ ਹਲੇ ਤਾਂ।
ਆਫ ਜੇ ਚੱਲਦਾ ਫਿਰ ਤਾਂ ਮਹੀਨੇ ਤੱਕ ਗੰਨਾ ਖੜਾ ਵੀ ਰਹਿ ਸਕਦਾ ਲੋਕਾਂ ਦਾ।
ਹਾਂ, ਮਿਲ ਵੀ ਸਕਦਾ ਪਚਾਸੀ ਤੁਸੀਂ।
ਹਾਂ ਜੇ ਪਚਾਸੀ ਮਿਲ ਜਵੇ ਤਾਂ ਵੀ ਇੱਕ ਦੂੰਗੇ ਫੁੱਟ ਤਾਂ ਵੀ ਕੋਈ ਰੌਲਾ ਹੀ ਨਹੀਂ।
ਇੱਥੇ ਤਾਂ ਘਰ ਘੁਰ ਦੇ ਨਾਲ ਨਾ ਹੈਗਾ, ਇੱਥੇ ਤਾਂ ਸੂਰ ਦੀ ਨਹੀਂ ਮਾਰ ਕੇ ਹੁਣ ਸਾਲੇ ਨੇ।
ਹੂੰ ਹੂੰ
ਨਹੀਂ ਉਹ ਨਹੀਂ ਮਾਰ ਹੁੰਦੀ ਇੰਨੀ ਛੇਤੀ, ਘਰ ਘੁਰ ਜੇ ਹੈਗੇ, ਇਹ ਵੀ ਗੱਲ ਤੇਰੀ ਠੀਕ ਹੈ।
ਹਾਂ,
ਉਹ ਚਲੋ ਇਹਨੇ ਕਿੱਲਾ ਬੀਜੋ ਆਪਣੇ ਬੀਜ ਦਾ, ਫਿਰ ਜੇ ਰਹਿ
ਹੂੰ
ਨਾ ਜੇ ਜੇ ਟਰੇਆਂ ਵਾਲਾ
ਗਿਆ ਜਦ ਤੱਕ।
ਹਾਲ ਇੱਕ ਚੱਕਰ ਹੋਰ ਵੀ ਪਿਆ ਵਾ ਸਾਡਾ ਸਾਡਾ ਸਾਥੀ ਜਿਹੜਾ ਰੋਡਾ ਬਾਈ, ਉਹ ਕਹਿੰਦਾ ਤੁਸੀਂ ਸਾਰੀ ਬਾਲੋ, ਕਹਿੰਦਾ ਯਾਰ,
ਸਿਸਟਮ ਹੁੰਦਾ ਤਾਂ
ਅੱਛਾ,
ਦਸ ਕਿੱਲੇ ਵਾਲੋ।
ਕਹਿੰਦਾ ਦੱਸ ਦੇ ਦਸੇ ਤੁਸੀਂ ਬਾਲੋ ਕਹਿੰਦਾ।
ਠੀਕ ਹੈ।
ਹਾਂ
ਫਿਰ ਉਹ ਆਏਂ ਜੇ ਹੁਣ ਥੋੜਾ ਗੰਨਾ ਹੋ ਜਾਵੇ ਮੰਨ ਲੈ, ਤੇ ਜਿਹੜੀ ਮੋਟਰ ਵੀ ਸਾਹ ਜਾਣਾ।
ਹਾਂ ਹਾਂ, ਪੂਰਾ ਸਾਹ, ਪੂਰਾ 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 ਪੂਰਾ।
ਹਾਂ,
ਇਹਨੂੰ ਸਾਹ ਹੀ ਨਹੀਂ ਆਉਂਦਾ ਪਾਪਾ।
ਨਹੀਂ ਨਹੀਂ, ਸਾਹ ਵਾਲੀ ਵੀ ਗੱਲ ਕਿਆ ਹੈ, ਮੀਂਹ ਵੀ ਹੁਣ ਆਪਾਂ ਦੇਖਣਾ ਪਿਛਲੇ ਦੋ ਤਿੰਨ ਸਾਲਾਂ ਦੇ ਮੀਂਹ ਵੀ ਸਹੀ ਪੈ ਰਹੇ ਆ।
ਨਹੀਂ ਚਲੋ ਗੱਲ ਕਰਦਾ ਵੀ ਜਿੱਕਣ ਜਿੱਕਣ ਮੰਨ ਲਾ ਦੋ ਕਿੱਲੇ ਗੰਨੇ ਦੇ ਬੀਜ ਹੋ ਗਏ,
ਹਾਂ
ਹਾਂ, ਉਹਨੂੰ ਉਹੀ ਦੋ
ਉਹਨਾਂ ਨੂੰ ਇੱਕ ਮੀਂਹ ਪੈ ਗਿਆ ਬਰਸਾਤ 'ਚ,
ਹਾਂ, ਬਸ
ਕਿੱਲੇ ਜੀਰੀ ਦੇ ਘਟ ਜਾਣਾ।
ਫਿਰ ਉਹ ਲੋੜ ਨਹੀਂ ਮੋਟਰ ਦੀ ਉਹਨਾਂ ਨੂੰ।
ਫਿਰ ਲੋੜ ਨਹੀਂ ਪੈਣੀ। ਸਹੀ ਗੱਲ ਹੈ ਤੇਰੀ ਗੱਲ, ਇਹ ਗੱਲ ਤਾਂ ਨਹੀਂ ਮੰਨ
ਇਹ ਕਹਿਣਾ ਮੈਂ ਤਾਂ ਚਲੋ ਦਸ ਕਿੱਲੇ ਅੱਗੇ ਪਾਲਦੀ ਮੋਟਰਾਂ ਤਾਂ
ਹਾਂ,
ਪਾਲਦੀ ਆਰਾਮ ਗੱਲ, ਆਰਾਮ ਗੱਲ ਯਾਰ, ਕਿਉਂਕਿ ਧਰਤੀ 'ਚ ਪਾਣੀ ਗੱਲ ਹੈ, ਪਾਣੀ ਖੜਦਾ ਉਰੇ, ਰੌਲਾ ਤਾਂ ਇਹ ਜੇ ਊਂ
ਪਾਲਦੀ, ਅੱਗੇ ਪਾਲਦੀ ਐ। ਜਾਣੀ ਕੋਈ ਗੱਲ ਵੀ ਆਪਾਂ ਕਹਿ ਦਿੰਦੇ ਵੀ ਚੱਲ। ਹਾਂ ਹਾਂ
ਖੜਦਾ ਦਰਿਆ ਯਾਰ, ਮੈਂ ਪੈਪ ਪਾ ਲੈਣਾ ਉੱਥੇ ਤਾਂ ਵਿੱਚੇ ਵਿੱਚ ਨੂੰ ਸਿੱਧਾ ਉਹਨਾਂ ਨੂੰ ਹੋਰ ਖਿੱਚ ਲਿਆਉਣਾ ਪਾਣੀ ਚ, ਹੋਰ ਚੜਾ ਲਿਆਉਣਾ ਉੱਥੇ ਤਾਂ ਸਾਲੀ ਉੱਥੇ ਮੋਟਰ ਲਾ ਦੇਣੀ ਇੱਕ ਲੈ ਜਾ ਕੇ।
ਹੁੰਦੇ ਦਰਿਆ ਵਾਲਾ ਹੀ ਵੀ ਪੰਜ ਫੁੱਟ ਉੱਚਾ ਪਾਣੀ ਚਲਾ ਲਿਆ ਆਉਂਗਾ ਤੂੰ।
ਹਾਂ ਠੀਕ ਹੈ।
ਹੁਣ ਕਿਹਾ ਜਾ ਤੇਰਾ ਸਰਦਾ ਹੀ ਹੈ ਸਗੋਂ, ਹੁਣ ਤਾਂ ਘਟਾਤਾ ਕੀਲਾ, ਹੁਣ ਤਾਂ ਜਮਾਂ ਹੀ ਸਰ ਜਾਣਾ।
ਹਾਂ,
ਨਹੀਂ ਬਿੰਦਰ, ਜਿਹੜਾ ਟਰੇ ਵਾਲਾ ਸਿਸਟਮ ਹੁੰਦਾ ਉਹ ਨਹੀਂ ਠੀਕ ਸਾਲਾ। ਬੀਜ ਕਿੱਲੇ ਤਾਂ ਕਿੰਨੀ ਅੱਖ ਲੱਗੂਗੀ ਉਹਦੇ ਚ, ਹੈ ਆਈਡੀਆ ਕੁਛ?
ਪੰਜ ਹਜ਼ਾਰ।
ਪੰਜ ਹਜ਼ਾਰ ਅੱਖ ਲਾਉਣੀ ਪੈਣੀ ਨਾ ਕਿੱਲੇ ਦੀ।
ਹਾਂ,
ਪੰਜ ਹਜ਼ਾਰ ਅੱਖ
ਟਰੇ ਦੇ ਵਿੱਚ ਕਿੰਨੀ ਹੁੰਦੀ ਇੱਕ ਚ?
ਕਿਤੇ ਚ ਉਹ ਮੈਂ ਕਹਿੰਦਾ
ਵੀਹ ਲਾਈਨ ਹੁੰਦੀਆਂ, ਮੈਂ ਸੌ ਹੁੰਦੀ ਮੈਨੂੰ ਲੱਗਦਾ।
ਔਰ ਤੀਹ ਕੁ ਹੁੰਦੀ ਆ ਮੈਨੂੰ ਮੈਂ ਤਾਂ।
ਤੀਹ
ਹਾਂ,
ਉਹ ਤਾਂ ਫਿਰ ਆਂਡਿਆਂ ਵਾਲੀ ਹੋ ਗਈ ਟਰੇ ਉਹ।
ਆਂਡੇ ਵਾਲੀ ਨਹੀਂ, ਇੱਕ ਸਪੈਸ਼ਲ ਟਰੇ ਨਹੀਂ ਆਉਂਦੀ ਬੀਜ ਤਿਆਰ ਕਰਨ ਵਾਲਾ, ਗੰਨੇ ਦਾ ਬੀਜ ਤਿਆਰ
ਨਾ ਦੂ ਸਪੈਸ਼ਲ ਆਉਂਦੀ ਇੱਕ। ਹਾਂ ਹਾਂ,
ਅੱਛਾ, ਫਿਰ ਉਹਨੂੰ ਲਾਉਣਾ ਕਿੱਕਣਾ ਬਾਅਦ ਚ ਕੱਢ ਕੇ?
ਕਰਨ ਲਈ। ਗੂਗਲ ਗਲਾਸੀ ਜਿਹੀ ਚੋਂ ਪੱਟ ਕੇ ਇੱਕ ਨੀ ਬਾਹਰ ਨਿਕਲ ਆਉਣਾ ਉਹਨਾਂ ਨੇ, ਉਹਨੂੰ ਇੱਕ ਵਾਰ
ਸਿਆੜ ਕੱਢ ਲੈਣੇ,
ਅੱਛਾ, ਹੈਂ
ਐ ਹਿਲਾਉਣਾ ਟੇਢੀ ਮਿੰਗੀ ਜਿਹੀ।
ਸਿਆੜ ਸਿਆੜ ਕੱਢ ਲੈਣੇ।
ਉਹ ਉਹਦੇ ਪਰ ਚੱਲ ਮੈਨੂੰ ਹੁਣ ਪਤਾ ਨਹੀਂ, ਮੈਂ ਵੀ ਪੁੱਠਾ ਜਿਹਾ ਸਵਾਲ ਕਰਤਾ ਮੈਂ ਉਹਦੇ ਚ ਤੇ ਪਤਾ ਨਹੀਂ। ਹੁਣ ਮੈਂ ਦੇਖੂੰ YouTube ਪਰ ਕੱਢ ਕੇ ਦੇਖੂੰਗਾ ਲੰਬਾ ਚੌੜਾ, ਫਿਰ ਮੈਂ ਤੁਹਾਨੂੰ ਸਵਾਲ ਖਾ ਹੈ ਬਣੀ ਜਾਣੇ ਗਾਂ ਤੇ ਗਾਂ, ਲੋਕਾਂ ਨੇ ਕਹਿਣਾ ਜਮਾਂ ਹੀ ਅਣਜਾਣ ਆ ਇਹ। ਇਹ ਵੀ ਗੱਲ ਤੇਰੀ
ਉਹ ਨਾ ਉਹ ਅੱਖ ਟੈਪ ਹੋ ਗਿਆ, ਇੱਕ ਅੱਖ ਲਾਉਣੀ ਬਸ ਉਹਦੇ ਚ ਇਕੱਲੀ ਜਾਂ ਉਹਦੇ ਨਾਲ।
ਗੁੱਲੀ ਲਾ ਦੇਣੀ ਉਹਦੇ ਚ।
ਹਾਂ ਹਾਂ, ਉਹ ਜੰਮੇ ਆਉਣੀ ਇੰਨੀ ਕੁ,
ਹਾਂ
ਹਾਂ, ਉਹ ਫਿਰ ਮਿੱਟੀ ਸਮੇਤ ਨਿਕਲੇ ਆਉਣੀ ਵਿੱਚ ਤੇ।
ਪਰ ਜੰਮੇ ਦੇ ਬਾਅਦ ਉਹ ਕ- ਹਾਂ, ਇੰਨੀ ਕੁ ਮਿੱਟੀ ਹੁੰਦੀ ਮੜੀ ਜੀ ਉਹ
ਹਾਂ,
ਹਾਂ,
ਉਹੀ ਕੱਢ ਕੇ ਬਸ ਆਪਣੇ ਖੇਤ ਮਾ ਲਾਈ ਜਾਣੀ, ਫਿਰ ਜਿੰਨੀ ਕੁ ਦੂਰ ਲਾਉਣਾ ਉਹ ਹਿਸਾਬ ਗੱਲ।
ਪੰਜਾਹ ਗ੍ਰਾਮ ਮਿੱਟੀ ਵੀ ਨਹੀਂ ਹੁੰਦੀ ਨਾਲ, ਪੰਜਾਹ ਗ੍ਰਾਮ ਉਹਨੂੰ ਲਾ ਕੇ ਨਾਲ ਦੀ ਨਾਲ ਪਾਣੀ ਲਾ ਕੇ ਚੱਲ, ਉਹਨੇ ਉੱਥੇ ਤੁਰਿਆ ਆਉਣਾ।
ਅੱਛਾ, ਆਹ ਗੱਲ ਤਾਂ ਤੇਰੀ ਠੀਕ ਹੈ, ਦੋ ਬੰਦੇ ਰੱਖ ਕੇ ਭਈਏ ਗੱਲ ਆਪ ਲੱਗ ਲੁੱਗ ਕੇ ਹੋ ਸਕਦੀਆਂ।
ਹਾਂ, ਆਪ ਲੱਗ ਕੇ ਇੱਥੇ ਚਾਹੇ ਇੱਥੇ ਟਰੇਆਂ ਟਰੇਆਂ ਦਾ ਹੀ ਖਰਚਾ, ਟਰੇਆਂ ਲਿਆਉਣੀਆਂ ਪੈਣੀਆਂ ਬਸ। ਉਹ
ਉਹ ਚੱਲ ਦੇਖਦੇ ਆ ਉਹਨਾਂ ਦਾ ਕਿਆ ਰੇਟ ਰੂਟ ਟਰੇਹਾਂ ਦਾ ਵੀ।
ਹਾਂ ਹਾਂ,
ਮਿੱਟੀ ਆਪਣੇ ਕੋਲ ਆਪਣੀ ਫਰੀ ਦੀ ਹੈਗੀ ਆ, ਰੇਹ ਆਪਣੇ ਕੋਲ ਦੇਸੀ ਹੈਗਾ, ਉਹਨੂੰ ਮਿਕਸ ਕਰਕੇ ਭਰ ਕੇ ਟਰੇਆਂ
ਹੂੰ,
ਹੂੰ ਹੂੰ
ਵਿੱਚ ਇੱਕ ਇੱਕੋ ਅੱਖ ਲਾਈ ਜਾਣੀ। ਆ ਵੀ ਉਹਨੂੰ ਪਾਣੀ ਡੇਲੀ ਛਿੜਕਣੇ ਵਾਲਾ ਕੰਮ ਹੈ, ਜਦ ਤੱਕ ਉਹ ਜੰਮਦੀ ਨਹੀਂ,
ਅੱਛਾ,
ਹਾਂ, ਉਹ ਤਾਂ ਪਾਈਪ ਕੇ ਛਿੜਕ ਹੋ ਜਾਂਦਾ ਏ।
ਪਾਣੀ ਛਿੜਕ ਹੋਈ ਜਾਣਾ ਉਹਨੂੰ।
ਉਹ ਤਾਂ ਇੱਕ
ਕਿੰਨੇ ਕਰੀਏ ਚ ਰੱਖੋ ਕਿੱਲੇ ਦੀਆਂ
ਥੋੜੇ ਜਿਹੀ ਮੈਂ ਰੱਖ ਹੁੰਦੀ ਉਹ ਤਾਂ ਉਹਦਾ। ਹਾਂ, ਉਹਦਾ ਕੈਰੀ ਜੀ ਬਣਾਉਣ ਦੇ ਵਿੱਚ ਬੰਦੇ ਦੇਖਿਆ, ਕੈਰੀ ਜੀ ਬਣਾ ਕੇ ਰੱਖ ਦੇਣੀ, ਉਹ ਕੈਰੀ ਚੁੱਕਣੇ ਪਾਣੀ ਕਾ ਭਰ ਦੇਣੀ,
ਬਿਸਵੇ ਦੇ ਵਿੱਚ?
ਹਾਂ,
ਅੱਛਾ, ਠੀਕ ਹੈ ਗੱਲ, ਫਿਰ ਤਾਂ ਠੀਕ ਹੈ।
ਐਂ ਕਰੇ ਹੁੰਦਾ। ਰਿਆੜ ਦਾ ਕੱਢ ਲਈ ਯਾਰ,
ਇੱਕ ਕੀ ਹੈਂ
ਹੂੰ,
ਰਿਆੜ ਫਾਰਮ ਵਾਲੇ ਦਾ।
ਹਾਂ
ਮੈਂ ਦੇਖਦਾ ਕੱਢ ਕੇ। ਹਾਂ,
ਹਾਂ, ਉਹਦਾ ਸਾਰਾ ਨਿਕਲ ਆਉਂਦਾ ਉਹਦਾ।
ਹਾਂ, ਉਹ ਵੇਚਦੇ ਵੀ ਆ, ਜੇ ਅੱਖ ਉਹਨਾਂ ਤੇ ਲਿਆਉਣੀ ਉੱਥੇ ਤੇ ਅੱਖ ਵੀ ਮਿਲ ਜਾਣੀ।
ਅੱਛਾ, ਹਾਂ, ਇਹ ਤਾਂ ਚੱਲ ਕਾਹਨੂੰ ਚੱਕਰਾਂ 'ਚ ਪੈਣਾ ਨਾ ਫਿਰ, ਮੈਂ ਬਹੁਤੇ ਮਹਿੰਗੇ ਵਾਲਿਆਂ 'ਚ ਆਪਣਾ ਕਰਾਂਗੇ ਜੇ ਕਰਾਂਗੇ ਯਾਰ।
ਹਾਂ,
ਹੁਣ ਉਹ ਘੱਟ ਹੋਊਗਾ ਸਾਡਾ ਆਊਗਾ, ਵੱਧ ਹੋਊ ਸਾਡਾ ਆਊਗਾ।
ਨਾ ਠੀਕ ਹੈ।
ਕਿਤੇ ਖਰਚਾ ਕਰਕੇ ਜੇ ਚੀਜ਼ ਲੈ ਕੇ ਆਉਣੀ ਫਿਰ ਉਹਦੇ 'ਤੇ ਗੌਰ ਵੀ ਡਬਲ ਕਰਨੀ ਪੈ ਜਾਂਦੀ ਹੈ।
ਹੂੰ ਹੂੰ
ਆਹ ਬੀਜ ਅਠਾਰਾਂ ਹੀ ਹੈ ਬਿੰਦਰ, ਕਿਹੜਾ ਹੈ?
ਖਾਣੀ ਹੈ ਵੀ
ਮੈਂ ਕਹਿੰਦਾ ਅੱਧਾ ਵਿੱਘਾ ਤੋਂ ਇੱਥੇ ਲੈ ਲੈਂਦੇ ਉਹਨੂੰ, ਪੰਜ ਸੌ ਕੁਇੰਟਲ ਦੇ ਹਿਸਾਬ ਨਾਲ ਪੈਸੇ ਦੇ ਦਾਂਗੇ ਭਾਈ ਅੱਧੇ ਵਿੱਘੇ ਤੋਂ।
ਅਠਾਰਾਂ ਹੀ ਆ, ਪੰਜ ਸੌ ਕੁਆਂਟਲ, ਪੰਜ ਸੌ,
ਫਿਰ ਹੋਰ ਪੰਜ ਸੌ ਕੁਇੰਟਲ ਕਿੱਲੇ ਦਾ
ਕਿੱਲੇ।
ਅੱਛਾ,
ਨਿਕਲਦਾ ਵੀ ਬੀਜ ਵੀ ਪੰਜ ਸੌ ਰੁਪਏ ਕੁਇੰਟਲ ਅੱਧੇ ਵਿੱਘੇ ਦਾ, ਉਹਦਾ ਆਈਡੀਆ ਲਾ ਲਵੇ
ਪੰਜ ਸੌ ਰੁਪਈਏ ਕੁਆਂਟਲ।
ਹਾਂ ਹਾਂ, ਸਮਝ ਗਿਆ ਮੈਂ।
ਵੀ ਭਾਈ ਇੰਨਾ ਕੁ ਬੀਜ ਬਣ ਗਿਆ।
ਅੱਧਾ ਬਿੱਗਾ ਸੌ ਚਾਹੇ ਬਿੱਗਾ ਪੈ ਜਾਵੇ, ਜਿੰਨਾ ਪੈ ਗਿਆ
ਇਹ ਵੀ ਗੱਲ ਆ।
ਹੂੰ ਹੂੰ
ਉਸ ਉਹ ਸੌ ਕੁਆਂਟਲ ਦੇ ਹਿਸਾਬ ਨਾਲ ਜਿੰਨਾ ਵੀ ਪੈ ਗਿਆ ਪੈ ਗਿਆ, ਬਾਕੀ ਦਾ ਗੁੜ ਕੱਢ ਲਵੇ ਲੱਲਾ ਭੱਬਾ। ਇਹ ਆਏਂ ਹੈ, ਜਿਹੜਾ ਇੱਥੇ ਤੇ ਚੱਕ ਕੇ ਇੱਥੇ ਪੈ ਜਾਣਾ ਉਹ ਸਾਰੀ ਅੱਖ ਕਾਮਯਾਬ ਹੋਣੀ।
ਹਾਂ, ਇਹ ਤਾਂ ਫਰਕ ਹੈਗਾ ਹੀ ਹੈ।
ਜਿਹੜਾ ਕਿਤੇ ਤੇ ਟਰਾਲੇ ਪਰ ਲੱਦ ਕੇ ਫਿਰ ਕੰਡਾ ਕਰਾ ਕੇ ਲਿਆਉਣਾ, ਫੇਰ ਉਰੇ ਆ ਕੇ ਤਾਰਨਾ, ਸੌ ਚ ਤਾਂ ਸਮਝ ਲੈ ਵੀ ਤੀਹ ਪਰਸੈਂਟ ਅੱਖ ਖਤਮ ਹੋ ਜਾਂਦੀ ਉਹਦੇ
ਹੂੰ
ਨਾ ਤੀਹ ਤਾਂ ਨਹੀਂ ਹੁੰਦੀ ਹੈਗੀ।
ਚ। ਨਾ ਨਾ ਤੀਹ ਤੋਂ ਖਤਮ ਹੋ ਜਾਂਦੀ ਬਈ। ਇਹ ਕਿਹੜਾ ਗੌਰ ਕਰਦੇ ਉਹਨਾਂ ਨੂੰ ਤਾਂ ਜਿੱਕਣਾ ਭਰੀ ਗਿਰ ਗਈ ਗਿਰ ਗਈ।
ਓਹੋ ਗੁਰੂ, ਪ- ਜਿਹੜਾ ਗੰਨਾ ਬੀਜਣੇ ਵਾਲਾ ਉਹਨੂੰ ਬੱਖੀ ਭਰ ਖੜਾ ਕਰਕੇ ਲੈ ਕੇ ਆਉਣਾ ਪੈਂਦਾ ਹੁੰਦਾ।
ਭਰੀਆਂ ਖੜੀਆਂ ਕਰ ਲਿਆ ਬੇਟੇ ਟਰਾਲੇ 'ਚ।
ਹਾਂ, ਹੋਰ ਕਿਆ, ਟਰਾਲੇ 'ਚ ਖੜੀਆਂ ਕਰ ਲੈਂਦੀ ਹੁੰਦੀ ਬੱਖੀ ਭਰ।
ਖਿੱਚ ਧੂਹ ਦੇ ਵਿੱਚ ਅੱਖਾਂ ਦਾ ਨੁਕਸਾਨ ਤਾਂ ਹੈਗੀ ਆ, ਇੱਥੇ ਤਾਂ ਕੋਈ ਅੱਖ ਦਾ ਨੁਕਸਾਨ ਉਹਨਾਂ ਨੇ ਜੇ ਜੀ ਹੈ ਉਹਦੀ ਚੱਲ ਪੈਣੀ।
ਇਹ ਵੀ ਗੱਲ ਤੇਰੀ ਠੀਕ ਹੈ।
ਬਾਕੀ
ਹੁਣ ਤੁਸੀਂ ਕੱਲ੍ਹ ਨੂੰ ਆਹ ਇੰਨਾ ਵਿਹਲਾ ਕਰਾ ਕੇ ਨਾ ਆਪਣਾ ਪਰਲਾ ਖੇਤ, ਇਹਨੂੰ ਬੀਜ ਦੋ ਹਾਲੇ ਪਹਿਲਾਂ ਇੰਨਾ ਕੁ,
ਹਾਂ,
ਹਾਂ, ਇੰਨਾ ਕੁ ਬੀਜ ਦੇਣਾ ਤਾਂ ਹੀ
ਜੇ ਨਾ ਬਈ ਤਾਂ ਹੋ
ਇਹਦੇ ਇਹੀ ਕਰਦੇ ਫਿਰ ਹੁਣ।
ਤਾਂ ਚੱਲਦਾ।
ਗਿਆ, ਇਹਨੂੰ ਫੇਰ ਬੀਜ ਲਿਓ ਪੰਜ ਚਾਰ।
ਇਹਨੂੰ ਫੇਰ ਬੀਜ ਦਾਂਗੇ। ਆਹ ਥੋੜਾ ਥੋੜਾ ਦੋ ਵਿੱਘੇ ਬੀਜ ਕੇ ਨਾ ਇਹਦੇ ਚ ਮਾਂਹ ਬੀਜਣ ਨੂੰ ਕਹਿੰਦੇ ਪਾਪਾ ਜੀ, ਕਹਿੰਦੇ ਮਾਂਹ ਬੀਜ ਦਿੰਦੇ ਆ ਇਹਦੇ ਚ।
ਹਾਂ ਹਾਂ ਠੀਕ ਆ, ਪੰਜ ਚਾਰ ਦਿਨ ਤੱਕ।
ਹਾਂ, ਇਹਨੂੰ ਅੱਜ ਦੀ ਧੁੱਪ ਲੱਗ ਗਈ, ਕੱਲ੍ਹ ਦੀ ਧੁੱਪ ਲੱਗ ਗਈ, ਐਨ ਭੁਰਭੁਰਾ ਹੋ ਜਾਣਾ ਤੇ ਰੇਹ ਸਿੱਟ ਕੇ ਤਿੰਨ ਟਰਾਲੀਆਂ ਦੇਸੀ ਦੀਆਂ ਬਸ
ਹਾਂ ਹਾਂ
ਹੂੰ।
ਨਾਲ ਦੀ ਨਾਲੇ ਬਿਜਾਈ ਕਰ ਦੇਣੀ।
ਅੱਛਾ, ਇਹ ਤਾਂ ਮੈਂ ਕਹਿੰਦਾ ਪੁੱਛ ਲਿਆ ਉਹਨੂੰ ਕਿ ਨਹੀਂ
ਪਾਪਾ ਜੀ ਨੇ ਇੱਥੇ
ਕਰੀ ਤੀ ਗੱਲ, ਕਹਿੰਦਾ ਕੁਲਦੀਪ ਕੋ ਪਿਆ ਰਹੇ, ਕਹਿੰਦਾ ਸਰਦਾਰ ਸਾਹਿਬ ਕਹਿੰਦੇ।
ਉਹ ਕੁਲਦੀਪ ਕੋਲ ਪਿਆ ਦੋ ਟਰਾਲੇ, ਤਿੰਨ ਇੱਥੇ ਪਏ ਆ, ਦੋ ਟਰਾਲੇ ਉੱਥੇ ਪਏ ਆ, ਬਸ ਆਪਣਾ ਸਰ ਜਾਣਾ ਇੱਥੇ ਦਾ।
ਚਲੋ ਠੀਕ ਆ ਗੱਲ, ਫਿਰ ਹਾਂ ਕਰ ਲਾਂਗੇ।
ਹਮ, ਜੇ ਉਹ ਗਾਹਾਂ ਪਾ ਗਾਹਾਂ ਵਾਲਾ ਕਿੱਲਾ ਵੀ ਬੀਜਣ ਦੀ ਹੋਈ ਆਪਣੀ ਤਿਆਰੀ, ਜਦ ਤੱਕ ਤਾਂ ਰੇਹ ਆਵੇਂ ਮਿਲਣ ਲੱਗ ਜਾਣਾ, ਫਿਰ ਰਸਤੇ ਰੁਸਤੇ ਸਾਰੇ ਖੁੱਲ੍ਹ ਜਾਣੇ।
ਹੂੰ ਹੂੰ
ਹੁਣ ਤਾਂ ਚੱਕਰ ਮੇਨ ਰਸਤਿਆਂ ਦਾ ਹੁੰਦਾ ਵੀ ਜਿਵੇਂ ਹੁਣ ਉਹ ਕੁਲਦੀਪ ਦੇ ਪਿਆ ਉੱਥੇ ਆਪਣਾ ਰਸਤਾ।
ਹੂੰ ਹੂੰ ਉਹ ਵੀ ਗੱਲ ਹੈਗੀ ਆ, ਡਾਏ ਦਾ ਥੈਲਾ ਵੀ ਕੰਮ ਕਰ ਜਾਂਦਾ ਖੈਰ, ਪਰ ਕਿਹੜੇ ਵਿੱਚ ਗੈਲ ਬਰਾਬਰ ਆ ਦੇਖਣਾ।
ਕਹੂੰਗਾ ਦਾ ਡਾਇਲ ਥੈਲਾ ਵੱਧਾ ਪਾ ਦੇਵੇ ਜੇ ਨਾ ਮਿਲ ਉਹ। ਉਦੋਂ ਸਾਈਡਾਂ ਦੇ ਵਿੱਚ ਆ ਜਾਂਦਾ ਬਾਈ, ਜਦੋਂ ਪੰਜ ਛੱਕਾ ਮਾਰਨੇ ਪਹਿਲਾਂ ਕਰਦੇ ਆ।
ਮੈਂ ਤੈਨੂੰ ਮੈਂ ਤੈਨੂੰ ਦੱਸਾਂ, ਇੱਕ ਵਾਰ ਅਮਰੀਕਾ ਵਾਲੇ ਨੇ ਇੱਥੇ ਜ਼ਮੀਨ ਸਾਂਝੀ ਲੱਤੀ ਤੇ ਉਹ ਸਕੇਤਰ ਜਾਂਦੇ ਸੀ, ਇੱਕ ਕਿੱਲਾ ਬੀਜ ਤਾ, ਬੀਜ ਕੇ ਜੇ ਰੇਹ ਕੇਰ ਦੇ ਦੇ ਵਿੱਚ ਉੱਪਰ ਤੇ ਪੈ ਗਿਆ ਮੀਂਹ,
ਹਾਂ ਹਾਂ ਹੂੰ
ਹੂੰ ਉਹ ਡੋਲਾਂ ਵੀ ਨਹੀਂ ਢੱਕ ਹੋਈਆਂ ਦੀਆਂ।
ਮੀਂਹ ਵੀ ਇੰਨਾ ਪਿਆ ਵੀ ਡੌਲਾਂ ਦੇ ਵਿੱਚ ਪਾਣੀ ਖੜ ਗਿਆ ਐਨ ਆਰ ਉਹ ਬੇਹਿਸਾਬ ਗੰਨਾ
ਹੂੰ
ਹਾਂ, ਗੰਨਾ ਜੰਮਿਆ ਤਾਂ ਉਹ।
ਜੰਮਿਆ ਕੁਛ, ਸਾਰੇ ਖੇਤਾਂ ਨੂੰ ਥੋੜਾ ਅਲੱਗ ਛੱਡ ਗਿਆ ਜਦੋਂ ਪਰ ਇੰਨੀ ਮਿਹਨਤ ਕਰੀ ਉਹਨਾਂ ਨੂੰ ਉਹ ਕਿੱਥੇ
ਹਾਂ ਹੂੰ
ਹਾਂ ਹਾਂ
ਉਹ ਉਹਦੀ ਬੇਗੌਰੀ ਜੀ ਤੇ ਬਸ ਇੰਨਾ ਜੰਮਿਆ ਬੇਹਿਸਾਬ ਗੰਨਾ।
ਹੁਣ ਆਦਾ ਜਿਕਣਾ।
ਹੁਣ ਤੂੰ ਮੈਨੂੰ ਇਹ ਦੱਸ ਵੀ ਇਹਦੇ ਪਰ ਉਹ ਮਰਵਾ ਦਈਏ ਮ, ਲੇਜ਼ਰ,
ਲੇਜ਼ਰ ਤਾਂ ਇੱਕ ਵਾਰ ਵੱਜਣਾ ਚਾਹੀਦਾ ਯਾਰ, ਇੱਕ ਵਾਰ ਬ- ਸਮਤਲ ਜਾ ਹੋ ਜਾਵੇ ਨਾ, ਫਿਰ ਪਾਣੀ ਬਰਾਬਰ ਖੜਾ ਰਹਿੰਦਾ, ਫਿਰ ਦੋ ਸਾਲ ਇਹਨੂੰ ਬਾਹ ਨਾ ਬਾਹ ਹੋਣਾ ਇਹ
ਹਨਾ?
ਹੂੰ ਹੂੰ
ਨਾ ਟਰੈਕਟਰ ਵੜਨਾ ਔਰ ਉਹੀ ਆ ਬਸ ਵੀ ਜੇ ਸਿਆੜ ਦੂਏ ਮਤਲਬ ਆਪਾਂ ਨੇ ਉਹ ਕਰਨਾ ਉਹਦਾ ਸੀਡ ਨਾ ਸੂਟ ਨਾ ਹੋਇਆ।
ਚੱਲ ਦੇਖਦੇ ਆ ਫਿਰ, ਕਹਿੰਦੇ ਆ ਉਹਨੂੰ।
ਹਾਂ, ਇਹਨੂੰ ਇੱਕ ਵਾਰ ਲੇਜ਼ਰ
ਤੇਰਾ ਕਿੰਨਾ ਕੁ ਕੰਮ ਰਹਿ ਗਿਆ ਉਧਰ ਹੁਣ?
ਬਸ ਨਿਬੜ ਗਿਆ।
ਨਿਬੜ ਗਿਆ ਬਾ ਫਿਰ ਸਾਡਾ ਵੀ ਉੱਥੇ ਇੱਧਰ।
ਉਹਨੇ ਉਹਨੇ ਮੈਨੂੰ ਲੱਗਦਾ ਸਾਡੇ ਉਹ ਨਹੀਂ ਕਰਨੀ ਸਪਰੇ।
ਨਹੀਂ ਨਹੀਂ,
ਹਾਂ,
ਹਾਂ,
ਹੋਰ ਹੋਣਾ ਤੁਹਾਡੇ ਤਾਂ।
ਫੇਰ ਨਹੀਂ ਪਤਾ ਮੈਨੂੰ ਫਿਰ।
ਹੋਰ ਕੋਈ ਚੱਲ ਜਾਣਾ ਕਿੱਧਰ ਨੂੰ ਹੁਣ ਗਾਂ।
ਹਾਂ, ਇਹਨੇ ਕਿਹਦੇ ਜਾਣਾ ਕਿਰਨ ਦੇ ਮਿੱਤੇ ਬਾਈ ਦੇ ਤਿੰਨ ਪਿੰਡ ਪੰਪ ਲਾ ਕੇ, ਤਿੰਨ ਪੰਪ ਪਿੰਡ ਲਾ ਕੇ
ਅੱਛਾ ਅੱਛਾ ਅੱਛਾ।
ਹੂੰ,
ਠੀਕ ਹੈ,
ਤੇ ਕਿਰਨ ਦੇ ਜਾਣਾ। ਥੋੜੇ ਤਾਂ ਹੋਰ ਹੋਣਾ ਕੋਈ।
ਫੇਰ ਨਹੀਂ ਪਤਾ ਫਿਰ।
ਹੋਰ ਹੋਣਾ ਪਾਪਾ ਜੀ ਤਾਂ ਕਹਿੰਦੇ ਬੰਦਾ ਆ ਗਿਆ ਹੁਣ ਦੇਖੋ।
ਅਸੀਂ ਤਾਂ ਅਸੀਂ ਸੋਚਦੇ ਕਿਤੇ ਜਿਹੜੇ ਤੇਰੇ ਲੱਗੇ ਆ ਵੀ ਉਹੀ ਮੈਂ। ਹੂੰ
ਆ ਤਾਂ ਮੇਰੇ ਕਣਕ ਪਰ ਹੋ ਗਈ ਦੀ, ਮੈਂ ਚੱਲ ਹੁਣ ਆਇਆ, ਮੈਂ ਮੱਕੀ ਪਰ ਵੀ ਕਰਾ ਦੇਵਾਂ ਪੰਜ ਚਾਰ ਪੰਪ, ਪਾਣੀ ਲਾਵਾਂ ਉਹਨੂੰ ਮੱਕੀ ਨੂੰ ਕਰ
ਠੀਕ ਹੈ, ਠੀਕ ਹੈ, ਠੀਕ
ਕਿਹੜੀ
ਲੂ।
ਹੈ, ਇਹ ਵੀ ਗੱਲ ਆ।
ਪਚਵੰਜਾ ਪਚਵੰਜਾ ਕਿਹੜੀ ਆ ਮੱਕੀ ਵਾਸਤੇ?
ਮੱਕੀ ਵਾਸਤੇ ਪਤਾ ਨਹੀਂ ਕਿਹੜੀ ਯਾਰ, ਮੈਂ ਸਿੰਦਰੇ ਪਈ ਹੈ।
ਇੱਕ
ਅੱਛਾ ਅੱਛਾ,
ਇੱਕ
ਨਹੀਂ ਇੱਕ
ਆਪਾਂ ਦੱਸ ਕੇ ਹੀ ਲੈ ਆਉਂਦੇ ਬਸ ਉਹਨਾਂ ਨੂੰ।
ਹਾਂ, ਇੱਕ ਗਰੋਥ ਵਾਸਤੇ ਦੇਤੀ ਉਹਨੇ, ਇੱਕ ਐਸਨ ਦੀ ਸੰਡੀ ਦੇਤੀ।
ਹੂੰ ਹੂੰ। ਮਹਿੰਦਰ, ਕਣਕ ਤਾਂ ਯਾਰ ਬਹੁਤ ਸੋਹਣੀ ਜੰਮੀ ਹੋਈ ਆ। ਹਾਂ,
ਹਾਂ ਹਾਂ, ਕਣਕ ਵਧੀਆ ਤੀ ਐ ਨਾ।
ਮੈਂ ਤਾਂ ਯਾਰ ਆਪ ਮੈਂ ਤਾਂ ਇੱਧਰ ਤੇ ਜਦ ਮੈਂ ਆਇਆ ਇੱਧਰ ਨੂੰ, ਮੈਂ ਫੇਰ ਕਹਾ ਮੈਂ ਕੈਂਸਲ ਨਾ ਕਰ ਦਵਾਂ, ਜਵਾਬ ਹੀ ਨਾ ਦੇ ਦੇਵਾਂ ਇਹ ਕਣਕ ਨੂੰ ਦੇਖ ਕੇ।
ਹੂੰ ਨਾ ਨਾ
ਨਾਲੇ ਹੁਣ ਇਹ ਤਾਂ ਜਦੋਂ ਊਂ ਵੀ ਕਹਿੰਦੇ ਬੰਦਾ ਸਾਈਡ ਸਾਈਡ ਠੀਕ ਹੁੰਦੀ ਹੈ, ਇਹ ਤਾਂ ਹੁਣ ਦਸ ਫੁੱਟ ਅੰਦਰ ਵਾਲੀ ਹੈ।
ਹੂੰ ਹੂੰ
ਜੇ ਹੁੰਦੀ ਤਾਂ ਸਾਈਡ ਸਾਈਡ ਚਲੋ ਵੀ ਠੀਕ।
ਨਾ ਨਾ ਕਣਕ ਪੂਰੀ ਸਾਰੀ ਵਧੀਆ, ਇੱਕ ਨੰਬਰ ਐਨ ਇੱਕ ਸਾਰ।
ਹੂੰ ਇੱਕ ਸਾਰ ਵੀ ਖੜੀ ਆ, ਇਹ ਵੀ ਗੱਲ ਹੈਗੀ ਆ।
ਹਾਂ ਹਾਂ।
ਫਿਰ ਆਪਾਂ ਹੁਣ ਇਹਦਾ ਇੱਕ ਤਾਂ ਬੰਫਰ ਲਵਾਈਏ ਮੂਰਲੇ ਪਾਸੇ ਟਰੈਕਟਰ ਦੇ, ਹਨਾ, ਜਿਹੜਾ ਖੜਾ ਹੁੰਦਾ ਤਾਂ ਇਹ।
ਹੂੰ ਹਾਂ ਹਾਂ
ਹੁਣ ਜੇ ਹੁਣ ਆਪਣੇ ਕੋਲ ਸੁਸਾਇਟੀ ਦੇ ਵਿੱਚ ਆ ਗਿਆ ਉਹ, ਤਾਂ ਆਪਾਂ ਉਹ ਕੰਮ ਵੀ ਲਈਏ ਉਹ ਤੇ।
ਮੈਨੂੰ ਚਾਹੀਦਾ ਜੀ ਲੈਣਾ।
ਹੂੰ ਚੱਲ ਲੈ ਆ ਫਿਰ, ਹੁਣ ਆ ਜਾ ਫਿਰ।
ਕੁਇੰ- ਕੁਇੰਟਲ ਕਦਾ ਵੀ ਲੱਗ ਜੂਵੇ ਮੈਂ ਪਰ।
ਚੱਲ ਹਾਂ, ਉਹ ਲਵਾ ਦੇਣਾ ਮੂਹਰੇ, ਲਵਾ ਦੇਣਾ ਲੰਬਾ ਜਿਹਾ ਕਰਕੇ ਲਵਾ ਦੇਣਾ ਮੂਹਰੇ, ਚੀਜ਼ ਰੱਖੋ ਜੀ ਨਾਲੇ ਉੱਪਰ।
ਬਸ ਬਸ।
ਲਓ ਜੀ, ਬੰਦਾ ਪਹੁੰਚ ਗਿਆ। ਕਿੰਨੇ ਪੰਪ ਲਾਉਣੇ ਫਿਰ ਇੱਥੇ? ਹੁਣ ਤਾਂ ਚਾਰੇ ਕਿੱਲੇ ਆਦੇ ਪਤਾ ਛਿੜਕਣੇ ਦੀ ਲੋੜ ਨਹੀਂ ਜਿਹੜੇ ਵੇਚਦਾ।
ਆਹ ਇਹ ਵੀ ਕਹਿੰਦੇ ਛਿੜਕਣ ਦੀ ਲੋੜ, ਆਪਣੇ ਤੇ ਚਾਰ ਪਾਸੇ ਛਿੜਕਣੇ, ਪੰਜ ਪੰਜ ਲਵਾ ਦੇਣੇ ਕਿੱਲੇ ਦੇ ਤੇ ਚਾਰ ਕਰ ਲੈਣੇ।
ਹਾਂ, ਪੰਜ ਪੰਜ ਵੀ ਠੀਕ ਆ।
ਵੀਹ ਪੰਪ ਦੀ ਕਰਵਾਉਂਦੇ ਦਵਾਈ ਫਿਰ ਤਿਆਰ।
ਪੰਜ ਪੰਜ ਚੌਕਾ ਵੀਹ, ਵੀਹ ਪੰਪ ਬਣਨੇ ਆ ਵੀ ਟੋਟਲ। ਠੀਕ ਆ, ਨਹੀਂ ਪੰਜ ਚੌਕਾ ਵੀਹ, ਹਾਂ ਪੰਜ ਚੌਕਾ ਵੀਹ ਹੋ ਗਏ,
ਚਲੋ ਵੀਹ ਹੋ।
ਹੂੰ।
ਵੀਹ ਪੰਪ ਬਣਨੇ ਆ। अब ये अ, इसमें से ना दो सौ एम एल कम करना है,
ਹਾਂ ਫਿਰ
ठीक है जी।
दो सौ एम एल छोड़ना है इसमें फिर।
ਇੱਕ ਕਿੱਲੇ ਕਾ ਦਵਾਈ।
हम्म।
इसमें से सौ एम एल छोड़ना है, ਅੱਧਾ ਲੀਟਰ है ना, हाँ ਅੱਧਾ ਲੀਟਰ है। इसमें से सौ एम एल छोड़ना है, इसमें से दो सौ एम एल। ज़्यादा ਕੋਈ ਕਾਹੀ ਚੀਜ਼ ਕੱਢਣੀ ਹੈ ਤਾਂ ਦੇਖ ਲਓ ਪਾਪਾ ਜੀ, ਕੋਈ ਹੈ ਕੋਈ ਭਾਂਡਾ?
ਕੱਢ ਲੈਣ, ਭਾਂਡੇ ਹੈਗੇ ਸੀ ਉਹ।
ਕਿੱਥੇ?
ਸੀਸੀਆਂ ਜਿਹੀਆਂ ਲਿਆ ਦੋ।
ਸਿਸ ਕਿਹੜੀਆਂ ਸੀਸੀਆਂ ਜੀਆਂ
ਉਹ ਪਈ ਹੈ ਟੋਆ ਉਹਦਾ ਵੀ ਹੋਇਆ।
ਆ? ਫਿਰ ਇਹਨੂੰ ਉਹ ਕਰਕੇ ਦੇ ਦਿੰਦੇ ਉੱਕਣਾ ਵੀ ਠੀਕ ਨਹੀਂ
ਹਾਂ ਫਿਰ ਪਿੰਦਰ ਸਿੰਘ, ਕਿਆ ਹਾਲ ਆ ਤੇਰਾ?
ਹੈ। ਤਿੰਦਰ ਹੈ ਇਹ, ਇਹ ਤਾਂ ਕਮਜ਼ੋਰ ਹੋ ਗਿਆ ਇਹ।
ਕਮਜ਼ੋਰ ਕੰਮ ਭਾਈ, ਕੰਮ ਦਾ ਜ਼ੋਰ ਆ। ਉੱਪਰ ਚਾਲੀ ਕਿਲੋ ਦਾ ਪੰਪ ਚੱਕ ਕੇ ਫਿਰੀ ਜਾਣਾ ਸਾਰੇ ਦਿਹਾੜੀ।
और उधर डंगर।
ਉੱਧਰ ਡੰਗਰ ਵੀ, ਨੌਕਰੀ ਵੀ ਕਰੀ ਵੀ, ਡੰਗਰ ਵੀ ਸੰਭਾਲਦਾ।
ਕਿੱਥੇ ਕਰੀ ਵੀ ਤੇ ਕਿੱਥੇ?
ਉਹ ਜੱਗੀ ਕੋਲ ਲੱਗਿਆ ਵਾ ਹੈ।
जग्गी बोल।
ਅੱਛਾ,
ਕੱਖ ਕੰਡਾ ਕਰਕੇ ਫਿਰ ਆਪਣਾ ਵਿੱਚ ਨੂੰ ਆ ਝੱਟ ਮਾਰ ਦਿੰਦਾ ਵਧੀਆ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਦੋ ਰੁਪਏ ਕਮਾਉਣ ਦਾ ਜ਼ਰੀਆ ਬਣਾਇਆ ਵਾ ਆਪਣੇ।
ਟਾਈਮ ਹੀ ਹੈ ਆ। ਫਿਰ ਹੁਣ ਇਹ ਵੀ ਪਤਾ ਕਿੰਨਾ ਕਿੰਨਾ ਇਹ।
ਇਹਦੇ ਕੇ ਮਿਣ ਕੇ ਪਾ ਦੋ ਫਿਰ।
ਅੱਛਾ, ਮਿਣ ਕੇ ਹੀ ਪਾਉਣੇ ਵਾਲੀ ਗੱਲ ਆ ਫਿਰ ਤਾਂ।
ਪੰਜਾਹ ਐਮ ਐਲ ਹੈ।
ਹਾਂ, ਫਿਰ ਚਾਰ ਕੱਢ ਦੇ ਇਹ।
चार काट देंगे, हो जाएंगे।
ਹੂੰ।
दे दीजिए।
ਇਹਦੇ ਵਿੱਚ ਰੱਖ ਕੇ ਪਾ ਦਿਓ ਫਿਰ।
ਸੁਣ ਮੇਰੀ ਗੱਲ, ਪਹਿਲਾਂ ਨਾ ਇਹ ਤੂੰ ਐ- ਐਸਾ ਕਰ, ਅਹ ਨਹੀਂ ਹਾਂ ਚਲ ਗੜਬੜ ਆ।
ਕੱਢਣੀ ਪੈਣੀ ਆ।
ਇਹਦੇ ਵਿੱਚ ਕੱਢ ਲੈਣੀ ਸੀ, ਬਾਕੀ ਦੀ ਇਹਦੇ ਵਿੱਚ ਪਾ ਦੇਣੀ ਸੀ, ਪਰ ਹੁਣ ਇਹ ਤਾਂ ਹੁਣ ਪਤਾ ਨਹੀਂ ਤੇ ਇਹਨੇ ਆਪਣਾ ਇਹਨੇ ਨਾਪ ਬਣਾ ਲੈਣਾ ਇਹਨੇ ਤਾਂ।
ये सौ ग्राम
ਹਾਂ,
उसमें डालिए अपने जी, मैं नाप दे रहा हूँ।
ਇਹ ਤਾਂ ਆਪਾਂ ਪਾਣੀ ਦਾ ਰਲਾਏ ਦਾ ਬਣਾਇਆ ਨੇ ਸਾਰਾ ਹੀ।
ਵੀ ਕਿ ਇਹ ਇਹ ਸੌ ਇਹ ਸੌ ਕੱਢਣਾ ਇਹ।
ਉਹ ਕਰ ਫੜਾ ਜੀ। ਉਹ ਸੌ ਕੱਢਣੀ, ਦੋ ਢੱਕਣ ਨਿਕਲ ਜਾਣੇ ਪੂਰੇ।
ਹੂੰ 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 ਹੂੰ। ਇਹ ਸੌ ਕੱਢਣੇ ਆ।
ਨਾ ਫੜ, ਪਚਾਸ ਕਾ ਹੈ ਪੂਰਾ ਉੱਪਰ ਤੱਕ ਇਹ।
ਇਹ क्या, ये इसमें क्यों डालने लगा?
नाप के उसमें डाल दे रहे हैं, निकाल दे रहे हैं।
ਹਾਂ, ਉਹ ਤਾਂ ਥੱਲੇ ਡੁੱਲਣ ਤੇ ਉਹਦੇ ਪਰ ਲੱਗਿਆ ਕਰਨ ਵੀ ਪਾਣੀ ਚ ਨਾ ਗਿਰੇ।
अच्छा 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 ਅੱਛਾ।
ਜੇ ਗਿਰੂਗੀ ਤਾਂ ਪਾਣੀ ਚ ਗਿਰੂਗੀ ਥੱਲੇ।
ਲੈ, ਇਹਦੇ ਵਿੱਚ ਡਾਲੂੰਗਾ। ਅੱਛਾ, ਉਹ ਤੁਸੀਂ ਗੱਲੇ ਨਹੀਂ ਸਮਝੇ ਮੇਰੀ।
ओहो।
ਇਹਨੂੰ ਤਾਂ ਸਾਰੀ ਨੂੰ इधर डालना पड़ेगा। तू इसमें से जो डालना है ना, ये वाला इसमें डाल ले।
हम्म।
हाँ, सौ ये दस अपना दस थे।
ये अढ़ाई कितने का है पौआ होगा ये?
छोड़ी समझो, आप मेरी बात समझो जो मैं बोल रहा हूँ ना।
हाँ जी।
एक डाल लिया आपने एक।
छोड़ छोड़ छोड़ो, वो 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 एक डाल लिया, आठ डाल लो, वो वो वाले इसी में डाल लो अपने पहले आठ,
हाँ जी।
ਹੂੰ।
इसमें बच जाएगा जो बच जाएगा।
ठीक है।
ਚੱਲ ਪੰਜਾਹ ਦਾ ਹੀ ਹੈ ਨਾ ਵਿੱਕੀ ਪੂਰਾ ਉਹ?
ਹਾਂ ਹਾਂ ਹਾਂ।
ਮੈਨੂੰ ਲੱਗਦਾ ਨਹੀਂ ਹੈਗਾ।
ਹੁਣ ਢੱਕਣ ਦੇ ਉੱਪਰ ਜੇ ਗੱਲ ਹੋ ਗਈ ਗਲਤ, ਫਿਰ ਤਾਂ ਗੱਲ ਵੱਖਰੀ ਹੈ।
ਤਿੰਨ,
तीन।
ਚਾਰ, नहीं, पाँच, देखना रुकना कितना अभी है ना, आधा है।
बहुत है अभी। हाँ हाँ, ढाई।
बस ठीक है, ठीक है, ठीक है, फिर ठीक है।
अच्छा।
छः, हम्म, सात।
अब रहने दीजिए।
हाँ, कम हो गया अभी है।
क्लियर नहीं, कम नहीं हुआ इसमें, ये तनी मनी कम हाँ, सौ ग्राम होगा वो, अंदाज पकड़ के देखिए।
नहीं, सौ एम एल छोड़ना था ना। बस ठीक है, ठीक है।
ऊपरे होगा ये, कम नहीं होगा। वजन से तो पता लग रहा है ना।
ਵਿੱਕੀ ਪਰ ਤੂੰ ਆ ਕੇ ਮੈਨੂੰ ਚੈੱਕ ਕਰਾ ਮਾੜਾ ਜੀ, ਕਹਾ ਇਹਦਾ ਢੱਕਣ ਇਹਦਾ।
ਢੱਕਣ ਦਾ ਹੁਣ ਉਹ ਫੜਾ ਢੱਕਣ, ਇਹਦੇ ਪਰ ਵੀ ਆਹ ਢੱਕਣ ਛੋਟਾ ਹੈ, ਇਹਦੇ ਪਰ ਵੀ ਪੰਜਾਹ ਐਮ ਐਲ ਤੱਕ ਹੈ।
ਨਾ, ਉਹ ਚੌੜਾ ਜ਼ਿਆਦਾ। ਹਾਂ ਹਾਂ, ਤੇਰੇ ਵਾਲਾ ਚੌੜਾ ਜ਼ਿਆਦਾ, ਉਹ ਦੂਆ ਉਹ ਛੋਟਾ।
ਹੂੰ।
ਦਿਖਾਣਾ ਜਰਾ ਸਰਦਾਰ ਕੋ।
ਉਹ ਪੜਿਆ ਵਾ, ਉਹਦੇ ਪੰਜਾਹ ਐਮ ਐਲ ਲਿਖਿਆ ਵਾ। ਲਓ ਜੀ।
ਪਚੱਤਰ ਨਾ ਨਾ ਹੋਵੇ ਕਿਤੇ ਦੂਏ ਪਾਸੇ ਲਿਖਿਆ ਹੋਵੇ, ਇੱਕ ਪਾਸੇ ਪੰਜਾਹ ਦੇਖੀ ਜਾਵੇ ਤੂੰ।
ਇੱਕ ਸਾਈਡ ਆ ਸਾਰੇ ਟਾਰਗੇਟ ਪੰਜਾਹ ਐਮ ਐਲ, ਚਾਲੀ ਤੋਂ ਪਚਾਸ।
ਹਾਂ, ਫਿਰ ਇਸ ਸਿਰੇ ਤੱਕ ਭਰਦਾ ਤਾ ਇਹ।
ਹੂੰ।
ਠੀਕ ਹੈ। ਅਭੀ ਇਸਕੋ ਇਹ ਤਾਂ ਚਲ, ਹਾਂ, ਪਾ ਦੇ ਥੋੜਾ ਹੋਰ ਪਾ ਦੇ ਵੀ ਹੋਰ ਗੇਰੇ ਥੋੜੀ ਜਿਹੀ ਕਿੱਧਰ, ਥੋੜੀ ਜਿਹੀ ਗੇਰ ਦੇ।
पकड़ वाले जाने नहीं।
ਢੱਕਣੇ ਭਰ ਕੇ ਦੇਖ ਲੈਣਾ, ਬਾਕੀ ਇੱਧਰ ਪਾ ਦੇਣੇ ਵੀ ਕਿਆ ਬਚਦਾ ਮਗਰ ਕਿਆ ਨਹੀਂ।
ਢੱਕਣ ਪੈਣਾ ਨਹੀਂ ਨਾ ਵਿੱਚ, ਪਏਗਾ ਤਾਂ ਵੱਧ ਹੈ।
ਮੋੜ ਕੇ ਫਿਰ ਹਾਂ। ਚੱਲ ਦੇਖੋ, ਦੂ ਦੂਆ ਵੀ ਭਰ ਕੇ ਦੇਖ ਕਿਆ ਹੋਇਆ।
ਬਸ ਪੂਰੀ ਪੂਰੀ ਇਹਦੇ ਚ ਪਿੱਛੇ ਪੰਜਾਹ ਐਮ ਐਲ ਰਹਿੰਦੀ ਹੈ।
ਬਣਿਆ ਤੇ ਪਿਆ ਵਿੱਚ ਬਹੁਤ ਲੱਗ।
ਖੜ ਖੜ ਖ- ਖੜੀ, ਉਹ ਦੂਆ ਢੱਕਣ ਵੀ ਭਰ ਦੇ ਮਾੜਾ ਦੇਖੀਏ। ਭਰੀ, ਉਹ ਵੀ ਭਰ ਥੋੜਾ।
ਉਹ ਦੂਈ ਦਾ ਭਰ ਲਾਂਗੇ।
ਉਹ ਖੜ ਜਾਓ ਪਾਪਾ ਜੀ, ਇੱਕ ਮਿੰਟ ਦੇ ਦਿਓ ਸਾਨੂੰ, ਦਿਮਾਗ ਲੜਾ ਲੈਣਾ ਦਾ ਮਾੜਾ ਜਿਹਾ ਕਿਆ ਬਣਦਾ।
ਲੈ, ਪੂਰੀ ਉਹ ਆ
हम्म, ठीक है।
ਪੂਰੀ ਹੋ ਨਾ?
ਵਧੀਆ।
पूरा है, पूरा है ये।
ਫਿਰ ਇਹਦਾ ਮਤਲਬ ਕਿਆ ਚੱਕਰ ਹੋਇਆ ਫਿਰ? ਪੰਜਾਹ ਐਮ ਐਲ ਘੱਟ ਹੀ ਆ ਫਿਰ ਥੋੜੀ।
ਢੱਕਣੇ ਧੋਣੇ ਆ।
ਸੱਤ ਅੱਠ ਅੱਠ ਤੋਂ ਨਹੀਂ, ਸੱਤੇ ਢਾਲਿਆ ਤਾਂ ਇਹਨੇ ਪਹਿਲਾਂ ਦਾ।
ਹਾਂ, ਫਿਰ ਅੱ-
ਹੁਣ ਅੱਠ ਡਾਲ, ਹੁਣ ਅੱਠ ਹੋ ਗਏ।
नहीं नहीं, धो के उसे निकाल देंगे। हो जाएगा।
हम्म, चलो इधर इसी में धो दो ना इसको।
हम्म हम्म, उसमें डालेंगे जी।
ना ना, वो कोई बात नहीं, कोई दिक्कत नहीं, चल जाएगा।
हम्म।
क्या करें हम? अच्छा।
ਬਸ ਇਹਦੇ ਚ ਰੱਖ ਲਈ, ਇਹਦੇ ਚ ਧੋ ਵੀ ਹੋਣੀ, ਆਲੇ ਦੁਆਲੇ ਲੱਗੀ ਵੀ ਹੋਈ ਆ ਦਵਾਈ,
हम्म हम्म हम्म।
ब- हाँ, बस दवाई बहुत है।
ਇਹ ਤਾਂ ਵੱਧੇ ਆ।
चल बस, चल ठीक है।
ਨਾ ਵੀ ਧੋ ਲਾ।
चल हाँ, ला दे, दूए का भी एक नहीं कर देना है पूरा। अब ये तेरे पानी का पता चल गया तेनू कितना डाल दिया इसमें, क्या कर दिया?
दो डाला था पानी जी।
ਦੋ
दो डाले थे ना,
हाँ जी।
ਆਹ ਆਹ।
तीन बन गए समझ लो, है ना?
तीन तीन बन गया मन। हाँ जी।
अभी देख लो क्या करना, कितना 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 डालना, तेरे को दिमाग लड़ाना पड़ेगा। दवाई तेरे को दे दी मैंने। चल उसको तो छोड़ दे, भी क्या करना उसको, हमको चाहिए ही नहीं।
ਬਸ ਸਹੀ ਦਾ ਤਾਂ ਕੋਈ ਰੌਲਾ ਨਹੀਂ।
ਹੁਣ ਆਹ ਦੇਖ ਕਿੰਨੀ ਪੈਣੀ ਆ ਇਹ।
ਇਹਦੇ ਵਿੱਚ ਦੇ ਵੀ ਆਪਾਂ ਨੂੰ ਸੌ ਐਮ ਐਲ ਕੱਢਣੀ ਆ, ਚਾਰ ਚਾਰ ਕੱਢ ਲੈ ਯਾਰ ਵਿੱਕੀ, ਬਾਕੀ ਇਹਨੂੰ ਦੇ ਦੇ।
ਇਹਦੇ ਚ ਪਾ ਲਵਾਂ ਫਿਰ ਉਹ?
ਹਾਂ, ਬ- ਜੇ ਇਕੱਠੀ ਫਿਰ ਐ ਨਾ ਹੋਵੇ ਕਿਤੇ ਬਾਅਦ ਚ ਵੀ ਕਿਤੇ।
ਹਾਂ।
ਜੀ ਜੀ ਜੀ, ਰਹਿਣ ਦਿਓ।
उसका वो उसी में रहने दीजिएगा, क्यों उसमें डालिएगा।
ਇੱਕ ਤਾਂ ਪਊਏ ਪਰ ਨਹੀਂ ਆ, ਉਹ ਜਿਹੜਾ ਪਿਆ ਏ ਉਹ ਕਿੰਨੇ ਉਹਦਾ ਉਹ ਹੀ ਨਹੀਂ ਪਤਾ ਸਹੁਰਾ, ਉੱਪਰ ਤੇ ਉਹ ਪਾੜਤਾ ਇਹਨਾਂ ਨੇ।
ਹੁਣ
ਵਿੱਕੀ।
वो पाँच किला का है जी, अंदाज से में रख लीजिए एक किला का।
अच्छा, ऐसे ही रख लिया, डाल दिए फिर इसमें, इसी में डाल दूँ?
हाँ, उसी में डाल दीजिए, अंदाज से छोड़ लीजिए।
ਚੱਲ ਚੱਲ ਛੱਡ ਪਰੇ।
हाँ, एक किला में टंगा था फालतू
ਬਸ ਬਸ ਵਿੱਕੀ ਬਸ, ਕਿੱਲੇ ਤੇ ਕਹਿ ਰਹਿ ਗਿਆ ਤਾਂ ਸਾਰੀ ਤਾਂ ਪਾਤੀ ਉਧਰ।
ਹੂੰ। ਉਹ ਕਾਹਨੂੰ ਪਾਤੀ ਸਾਰੀ ਯਾਰ,
ਹਾਂ,
आएगा, वो हैगा, बहुत है।
ਪਈ ਆ ਵਿੱਚ।
ਚੱਲ ਬਾ ਠੀਕ ਹੈ, ਚੱਕੋ ਬਸ, ਹੋ ਗਿਆ, ਨਿਬੜ ਗਿਆ ਕੰਮ ਫਿਰ।
ਦੇਖੀ ਉਹ।
ਕਰਤਾ ਜੀ ਸਿਰੇ। ਚਲੋ ਜੀ, ਹੁਣ ਅਗਲੇ ਬਲੌਗ 'ਚ ਮਿਲਦੇ, ਪਤਾ ਨਹੀਂ ਸਾਡੀ ਕਿਆ ਬਣਨਾ ਕਿਆ ਨਹੀਂ ਬਣਨਾ, ਹੁਣ ਅਗਲੇ ਉਹਦੇ
ਹਾਂਜੀ।
ਮੈਂ ਚਾਰ ਹੋ ਗਏ, ਮੈਨੂੰ ਕਹਿੰਦਾ ਮੈਂ ਚਾਰ ਹੋ ਗਏ।
ਵਿੱਚ ਮਿਲਾਂਗੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ।